ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਫੇਰ ਆਪਾਂ ਕੁਝ ਚੰਗੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਵਾਂਗੇ, ਕੁਝ ਤੁਹਾਡੇ ਨਾਲ ਨਵੀਆਂ ਤੇ ਚੰਗੀਆਂ ਗੱਲਾਂ ਸਾਂਝੀਆਂ ਕਰਾਂਗੇ। ਆਪਣੀ ਸੋਚ ਤੇ ਬੋਲਣ ਦੇ ਤਰੀਕੇ ਦੇ ਨਾਲ ਅਸੀਂ ਆਪਣੇ ਸਰੀਰ ਨੂੰ ਕਿਵੇਂ ਤੰਦਰੁਸਤ ਰੱਖ ਸਕਦੇ ਹਾਂ। ਸਾਡਾ ਸਰੀਰ, ਅਸੀਂ ਸੋਚਦੇ ਹਾਂ ਵੀ ਅਸੀਂ ਪਤਲੇ ਰਹੀਏ, ਤੰਦਰੁਸਤ ਰਹੀਏ, ਫਿਟ ਫਾਟ ਰਹੀਏ। ਇਹ ਚੀਜ਼ਾਂ ਕਿਵੇਂ ਸੰਭਵ ਹੋ ਸਕਦੀਆਂ ਨੇ? ਕੁਝ ਸੋਚਦੇ ਹੋਣਗੇ ਵੀ ਖਾਣ ਪੀਣ ਦੇ ਤਰੀਕੇ ਦੇ ਨਾਲ, ਐਕਸਰਸਾਈਜ਼ ਦੇ ਕਰਨ ਦੇ ਨਾਲ ਇਹ ਚੀਜ਼ਾਂ ਤਾਂ ਇੱਕ ਪਾਸੇ ਰਹੀਆਂ। ਠੀਕ ਹੈ, ਸਾਡੀ ਜ਼ਿੰਦਗੀ ਦੇ ਵਿੱਚ ਖਾਣਾ ਪੀਣਾ ਵੀ ਮੈਟਰ ਕਰਦਾ ਹੈ। ਖਾਣਾ ਪੀਣਾ ਜੇ ਆਪਣਾ ਸਹੀ ਹੋਊਗਾ ਤਾਂ ਆਪਾਂ ਆਪਣੇ ਸਰੀਰ ਨੂੰ ਬੈਲੈਂਸ ਦੇ ਵਿੱਚ ਰੱਖ ਸਕਦੇ ਹਾਂ। ਪਰ ਇਹਨਾਂ ਚੀਜ਼ਾਂ ਤੋਂ ਇਲਾਵਾ ਵੀ ਕੁਝ ਦੋ ਚੀਜ਼ਾਂ ਅਜਿਹੀਆਂ ਨੇ ਜਿਹਦੇ ਨਾਲ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ, ਰਿਸ਼ਟ ਪੁਸ਼ਟ ਤੇ ਪੋਜ਼ੀਟਿਵਿਟੀ ਭਰਿਆ ਬਣਾ ਕੇ ਰੱਖ ਸਕਦੇ ਹਾਂ ਪੂਰੇ ਦਿਨ ਦੇ ਲਈ। ਸਿਰਫ ਉਹ ਦੋ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਜੇ ਅਸੀਂ ਉਹ ਦੋ ਗੱਲਾਂ ਧਿਆਨ ਦੇ ਵਿੱਚ ਰੱਖ ਲਈਆਂ ਤਾਂ ਸਾਨੂੰ ਸਾਡੇ ਖਾਣ ਪੀਣ ਦਾ ਵੀ ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਭੁੱਖ ਜ਼ਿਆਦਾ ਲੱਗ ਰਹੀ ਹੁੰਦੀ ਹੈ, ਰੋਟੀ ਘੱਟ ਖਾਂਦੇ ਹਾਂ ਜਾਂ ਆਪਾਂ ਹੋਰ ਬਹੁਤ ਚੀਜ਼ਾਂ ਨੂੰ ਅਵੋਇਡ ਕਰ ਦਿੰਦੇ ਹਾਂ ਵੀ ਇਹ ਚੀਜ਼ਾਂ ਰਹਿਣ ਦਿੰਦੇ ਹਾਂ, ਸ਼ਾਇਦ ਸਾਡੇ ਸਰੀਰ 'ਤੇ ਮੋਟਾਪਾ ਆ ਜਾਊਗਾ, ਸਾਡਾ ਐਸਿਡ ਬਣਨ ਲੱਗ ਜਾਊਗਾ, ਸਾਡੇ ਸਰੀਰ 'ਚ ਚੰਗੀ ਤਰ੍ਹਾਂ ਉਹ ਚੀਜ਼ ਡਾਈਜੈਸਟ ਨਹੀਂ ਹੋਣੀ ਹੈਗੀ। ਬਹੁਤ ਕੁਝ ਸੋਚਦੇ ਰਹਿੰਦੇ ਹਾਂ ਅਸੀਂ ਖਾਣ ਪੀਣ ਲੱਗੇ। ਸੋ ਇਹ ਗੱਲਾਂ ਤੋਂ ਹਟ ਕੇ ਅਸੀਂ ਕਿਵੇਂ ਆਪਣੇ ਸਰੀਰ ਨੂੰ ਤੰਦਰੁਸਤ ਤੇ ਰਿਸ਼ਟ ਪੁਸ਼ਟ ਰੱਖ ਸਕਦੇ ਹਾਂ, ਉਹ ਤੁਹਾਡੇ ਨਾਲ ਅੱਜ ਕੁਝ ਗੱਲਾਂ ਸਾਂਝੀਆਂ। ਇਹ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਆਪਣੇ ਸਰੀਰ ਨੂੰ ਵਧੀਆ ਤਰੀਕੇ ਦੇ ਨਾਲ ਪੂਰਾ ਦਿਨ ਪੋਜ਼ੀਟਿਵਿਟੀ ਭਰਿਆ ਬਣਾ ਸਕਦੇ ਹੋ ਤੁਸੀਂ। ਜਦੋਂ ਅਸੀਂ ਕੁਝ ਖਾਂਦੇ ਹਾਂ, ਖਾਂਦੇ ਸਮੇਂ ਇਹ ਬੋਲਦੇ ਰਹਿੰਦੇ ਹਾਂ ਕਿ ਇਹ ਖਾਣ ਨਾਲ ਤਾਂ ਮੋਟਾਪਾ ਆਉਂਦਾ ਏ, ਇਹ ਚੀਜ਼ ਖਾਣ ਨਾਲ ਤਾਂ ਮੇਰਾ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਐਸਿਡ ਬਣਨ ਲੱਗ ਜਾਂਦਾ ਹੈ। ਨਾਲੇ ਅਸੀਂ ਖਾਈ ਜਾਂਦੇ ਹਾਂ ਅਤੇ ਨਾਲ ਹੀ ਅਸੀਂ ਬੋਲੀ ਜਾਂਦੇ ਹਾਂ, ਤਾਂ ਕਿ ਇਹ ਜਿਹੜਾ ਅਸੀਂ ਖਾ ਰਹੇ ਹਾਂ ਜਿਹੜੀ ਚੀਜ਼, ਉਹਦਾ ਸਾਰਾ ਬੋਲਦੇ ਸਮੇਂ ਸਾਡਾ ਅਸਰ ਹੈ ਸਾਡੇ ਖਾਣੇ ਦੇ ਵਿੱਚ ਪੈਣਾ ਸ਼ੁਰੂ ਹੋ ਜਾਂਦਾ ਹੈ। ਅੱਗੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ ਵੀ ਚੁੱਪਚਾਪ ਕਰਕੇ ਬੈਠ ਕੇ ਖਾਣਾ ਖਾਓ, ਕੋਈ ਟੀ ਵੀ ਨਹੀਂ ਦੇਖਣਾ, ਕੁਛ ਨਹੀਂ ਕਰਨਾ, ਕੋਈ ਮਾੜੇ ਬੋਲ ਨਹੀਂ ਬੋਲਣੇ ਹੈਗੇ, ਚੁੱਪਚਾਪ ਆਪਣਾ ਖਾਣੇ 'ਤੇ ਧਿਆਨ ਰੱਖੋ। ਉਹ ਖਾਣਾ ਖਾਧਾ ਹੋਇਆ ਸਾਡੇ ਸਰੀਰ ਦੇ ਵਿੱਚ ਸਹੀ ਤਰੀਕੇ ਦੇ ਨਾਲ ਡਾਈਜੈਸਟ ਹੋ ਜਾਂਦਾ ਹੈ ਅਤੇ ਉਹ ਖਾਣਾ ਵੀ ਸਾਡੇ ਸਰੀਰ ਨੂੰ ਵਧੀਆ ਤਰੀਕੇ ਦੇ ਨਾਲ ਲੱਗਦਾ ਹੈ। ਕਈ ਵਾਰ ਕੁਝ ਬੱਚੇ ਹੁੰਦੇ ਨੇ ਜਾਂ ਕੁਝ ਸਿਆਣੇ ਹੁੰਦੇ ਨੇ, ਥੋੜ੍ਹਾ ਬਹੁਤਾ ਖਾ ਲੈਂਦੇ ਹਾਂ, ਪੇਟ ਭਰ ਜਾਂਦਾ, ਪਰ ਖਾਂਦੇ ਸਮੇਂ ਆਪਾਂ ਬੋਲਦੇ ਰਹਿੰਦੇ ਹਾਂ, ਧਿਆਨ ਸਾਡਾ ਕਿਤੇ ਹੋਰ ਚੱਲ ਰਿਹਾ ਹੁੰਦਾ। ਇਹ ਚੀਜ਼ਾਂ ਤੋਂ ਅਸੀਂ ਕਿਵੇਂ ਦੂਰ ਰਹਿ ਸਕਦੇ ਹਾਂ? ਜਦੋਂ ਕੋਈ ਵੀ ਅਸੀਂ ਖਾਣਾ ਖਾਂਦੇ ਸਮੇਂ ਕੁਝ ਬੋਲਦੇ ਹਾਂ, ਉਹੀ ਸਾਡੇ ਬੋਲਾਂ ਦੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਸਾਡੇ ਖਾਣੇ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ, ਤਾਂ ਪੋਜ਼ੀਟਿਵਿਟੀ ਘੱਟ ਮਿਲਦੀ ਹੈ ਸਾਨੂੰ ਅਤੇ ਨੈਗੇਟਿਵਿਟੀਆਂ ਸਾਡੇ ਅੰਦਰ ਜ਼ਿਆਦਾ ਜਮ੍ਹਾਂ ਹੋਣ ਲੱਗ ਜਾਂਦੀਆਂ ਨੇ। ਜਿਹੋ ਜਿਹਾ ਅਸੀਂ ਸੋਚਦੇ ਹਾਂ ਉਹੋ ਜਿਹਾ ਹੀ ਸਾਡਾ ਦਿਮਾਗ 'ਤੇ ਅਸਰ ਹੋਣਾ ਜਿਹੜਾ ਸਾਡੀਆਂ ਗੱਲਾਂ ਦਾ ਸ਼ੁਰੂ ਹੋ ਜਾਂਦਾ ਹੈ।
ਜ਼ਿਆਦਾਤਰ ਬੱਚੇ ਤੇ ਸਿਆਣੇ ਵੀ ਬਹੁਤ ਨੇ, ਕੁਝ ਭੈਣਾਂ ਵੀ ਟੀ ਵੀ ਸੀਰੀਅਲ ਵਗੈਰਾ ਦੇਖਦੇ ਨੇ, ਕੁਝ ਭਾਈ ਵੀ ਹੁੰਦੇ ਨੇ ਜਿਹੜੇ ਫੋਨ 'ਤੇ ਗੱਲ ਕਰਦੇ ਕਰਦੇ ਹੀ ਸਾਰੀ ਰੋਟੀ ਸਮੇਟ ਲੈਂਦੇ ਨੇ, ਖਾਣਾ ਖਾ ਲੈਂਦੇ ਨੇ। ਵਿੱਚ ਫੋਨ ਆ ਗਿਆ, ਖਾਣਾ ਖਾ ਰਹੇ ਨੇ, ਫੋਨ 'ਤੇ ਗੱਲਾਂ ਕਰੀ ਜਾ ਰਹੇ ਨੇ ਅਤੇ ਖਾਣਾ ਸਮਝ ਲਓ ਫਿਨਿਸ਼ ਹੋ ਗਿਆ। ਤਾਂ ਇਹ ਚੀਜ਼ਾਂ ਬਹੁਤ ਗਲਤ ਅਸਰ ਕਰਦੀਆਂ ਨੇ ਸਾਡੇ ਸਰੀਰ 'ਤੇ। ਕਿਵੇਂ ਕਰਦੀਆਂ ਨੇ? ਕਿਉਂਕਿ ਸਾਡਾ ਖਾਣੇ ਦੇ ਵਿੱਚ ਧਿਆਨ ਹੀ ਨਹੀਂ ਸੀ। ਜਦੋਂ ਸਾਡਾ ਧਿਆਨ ਨਹੀਂ ਸਾਡੇ ਖਾਣੇ 'ਚ ਹੈਗਾ ਤਾਂ ਸਹੀ ਤਰੀਕੇ ਨਾਲ ਡਾਈਜੈਸਟ ਕਿਵੇਂ ਹੋਊਗਾ? ਖਾ ਰਹੇ ਹਾਂ ਅਸੀਂ, ਦਿਮਾਗ ਸਾਡਾ ਕਿਤੇ ਹੋਰ ਗੱਲਾਂ ਦੇ ਵਿੱਚ ਚੱਲ ਰਿਹਾ। ਸੋ ਚੀਜ਼ਾਂ ਤੋਂ ਅਸੀਂ ਨੇ ਦੂਰ ਰਹਿਣਾ, ਤਾਂ ਹੀ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ ਜੇ ਅਸੀਂ ਸਾਡੇ ਇਹ ਕਰਨ ਦੇ ਤਰੀਕਿਆਂ ਨੂੰ ਅਸੀਂ ਬਦਲਾਂਗੇ। ਕਈਆਂ ਦੀ ਇਹ ਆਦਤ ਹੁੰਦੀ ਹੈ ਕਿ ਖਾਣਾ ਖਾਣ ਲੱਗੇ ਉਹ ਖਬਰਾਂ ਵਗੈਰਾ ਸੁਣਦੇ ਨੇ। ਹੁਣ ਉਹ ਖਬਰਾਂ ਦੇਖ ਲਓ ਵੀ ਪੂਰੇ ਸਮਾਜ ਦੀਆਂ, ਆਪਣੇ ਸ਼ਹਿਰ ਦੀਆਂ, ਦੇਸ਼ ਦੀਆਂ ਖਬਰਾਂ ਹੁੰਦੀਆਂ ਨੇ। ਚੰਗੀਆਂ ਖਬਰਾਂ ਵੀ ਹੁੰਦੀਆਂ ਨੇ, ਮਾੜੀਆਂ ਖਬਰਾਂ ਵੀ ਹੁੰਦੀਆਂ ਨੇ, ਕਿਤੇ ਦੁਰਘਟਨਾਵਾਂ ਵਾਪਰ ਜਾਂਦੇ ਨੇ, ਕਿਤੇ ਕੁਛ। ਉਹ ਸਾਰਾ ਚੀਜ਼ ਦਾ ਜਿਹੜਾ ਅਸਰ ਹੈ ਸਾਡੇ ਖਾਣੇ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਇੱਕ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਭੈਣਾਂ ਲਈ ਸੀ ਵੀਡੀਓ, ਵੀ ਜਦੋਂ ਵੀ ਅਸੀਂ ਖਾਣਾ ਬਣਾਉਂਦੇ ਹਾਂ, ਖਾਣਾ ਬਣਾਉਣ ਦੇ ਸਮੇਂ ਸਾਨੂੰ ਪਰਮਾਤਮਾ ਦਾ ਨਾਮ ਸਿਮਰਨ ਜ਼ਰੂਰ ਕਰਨਾ ਚਾਹੀਦਾ, ਚਾਹੇ ਮੂਲ ਮੰਤਰ ਕਰੋ, ਚਾਹੇ ਜਿਸ ਵੀ ਤੁਸੀਂ ਆਪਣੇ ਧਰਮ ਨੂੰ ਮੰਨਦੇ ਹੋ ਉਸ ਚੀਜ਼ ਦਾ ਜਾਪ ਕਰੋ, ਤਾਂ ਉਹ ਚੀਜ਼ਾਂ ਦੀ ਜਿਹੜਾ ਚੰਗਾ ਪ੍ਰਭਾਵ ਹੈ ਸਾਡੇ ਖਾਣੇ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਅੱਜ ਦੇ ਖਾਣਾ ਖਾਣ ਸੰਬੰਧੀ ਹੈ, ਜਦੋਂ ਅਸੀਂ ਖਾਣਾ ਖਾ ਰਹੇ ਹਾਂ ਤਾਂ ਸਾਡਾ ਦਿਮਾਗ ਵੀ ਤਾਂ ਸਹੀ ਹੋਣਾ ਚਾਹੀਦਾ, ਸਾਡੇ ਦਿਮਾਗ ਦੇ ਵਿੱਚ ਚੰਗੇ ਥੋਟਸ ਆਉਣੇ ਚਾਹੀਦੇ ਨੇ। ਜੋ ਉਹ ਸਾਡਾ ਜਦੋਂ ਅਸੀਂ ਮਾੜੀਆਂ ਖਬਰਾਂ ਸੁਣਦੇ ਹਾਂ, ਮਾੜੀਆਂ ਚੀਜ਼ਾਂ ਦੇਖਦੇ ਹਾਂ, ਤਾਂ ਸਾਰੀ ਸਾਡੀ ਨੈਗੇਟਿਵਿਟੀ ਸਾਡੇ ਖਾਣੇ ਦੇ ਨਾਲ ਭਰ ਜਾਂਦੀ ਹੈ। ਉਹ ਜਦੋਂ ਅਸੀਂ ਜਿਹੜਾ ਖਾਣਾ ਖਾ ਰਹੇ ਹੁੰਦੇ ਹਾਂ, ਨੈਗੇਟਿਵਿਟੀਆਂ ਨੇ ਸਾਰੀਆਂ ਖਾਣੇ ਦੇ ਵਿੱਚ ਪੈ ਜਾਂਦੀਆਂ ਨੇ, ਉਹੀ ਸਾਡਾ ਖਾਣਾ ਜਿਹੜਾ ਸਾਡੇ ਸਰੀਰ ਦੇ ਵਿੱਚ ਅੰਦਰ ਜਾਂਦਾ, ਫਿਰ ਸਾਡਾ ਸਰੀਰ ਕਿੱਥੋਂ ਤੰਦਰੁਸਤ ਰਹੂਗਾ? ਚਾਹੇ ਅਸੀਂ ਘੱਟ ਖਾ ਲਈਏ, ਜ਼ਿਆਦਾ ਖਾ ਲਈਏ, ਫਿਰ ਸਾਡੇ ਸਰੀਰ 'ਤੇ ਕੋਈ ਅਸਰ ਨਹੀਂ ਹੋਣਾ ਹੈਗਾ, ਕਿਉਂਕਿ ਨੈਗੇਟਿਵਿਟੀ ਭਰਿਆ ਖਾਣਾ ਉਹ ਉਹੀ ਸਾਡੇ ਸਰੀਰ 'ਤੇ ਉਹ ਉਸ ਚੀਜ਼ ਨੇ ਅਸਰ ਕਰਨਾ। ਜੇ ਅਸੀਂ ਆਪਣੇ ਸਰੀਰ ਨੂੰ ਥਕਾਵਟ ਭਰਿਆ ਸਮਝਦਾ ਹਾਂ, ਕਈ ਵਾਰ ਅਸੀਂ ਸਮਝਣ ਲੱਗ ਜਾਂਦੇ ਹਾਂ ਵੀ ਸਾ ਮੇਰਾ ਸਰੀਰ ਤਾਂ ਬਹੁਤ ਥੱਕਿਆ ਪਿਆ, ਅੱਜ ਤਾਂ ਮੈਂ ਸਾਰਾ ਦਿਨ ਕੰਮ ਕਰ ਕਰਕੇ ਥੱਕ ਗਿਆ। ਜੇ ਅਸੀਂ ਇਹੀ ਗੱਲ ਨੂੰ ਸੋਚੀ ਜਾਵਾਂਗੇ, ਸਿਰਫ ਦਿਮਾਗ ਦੀ ਖੇਡ ਹੈ, ਜਿਹੋ ਜਿਹੀ ਸਾਡੀ ਸੋਚ ਹੈ ਉਹੋ ਜਿਹੀ ਸਾਡਾ ਸਰੀਰ ਬਣਨ ਲੱਗ ਜੂਗਾ। ਹੁਣ ਤੁਹਾਨੂੰ ਇੱਕ ਸੌਖੀ ਜਿਹੀ ਐਗਜ਼ਾਮਪਲ ਦਿੰਦੀ ਹਾਂ। ਕਈ ਮਾਵਾਂ ਦੇ ਪੇਟ ਦੇ ਵਿੱਚ ਜਦੋਂ ਬੱਚੇ ਮਾਵਾਂ ਬੱਚੇ ਨੂੰ ਜਨਮ ਦਿੰਦੀਆਂ ਨੇ, ਬੱਚਾ ਪੇਟ ਦੇ ਵਿੱਚ ਹੁੰਦਾ, ਉਦੋਂ ਸਾਡੇ ਸਿਆਣੇ ਬਜ਼ੁਰਗ ਇਹੀ ਕਹਿੰਦੇ ਸੀ ਵੀ ਚੰਗਾ ਦੇਖੋ, ਚੰਗਾ ਸੋਚੋ ਤੇ ਚੰਗਾ ਸੁਣੋ। ਜਿੰਨਾ ਹੋ ਸਕਦਾ ਹੈ ਪਰਮਾਤਮਾ ਦਾ ਨਾਮ ਸਿਮਰਨ ਜ਼ਰੂਰ ਕਰੋ, ਕਿਉਂਕਿ ਉਹ ਚੀਜ਼ ਦਾ ਅਸਰ ਹੈ, ਬੱਚਾ ਤਾਂ ਪੇਟ 'ਚ ਹੈ, ਪਰ ਉਹ ਚੀਜ਼ ਦਾ ਅਸਰ ਹੈ ਜਿਹੜਾ ਸਾਰਾ ਉਹ ਬੱਚੇ 'ਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹੀ ਚੀਜ਼ ਇਹੀ ਹੈ, ਇਹ ਹੁਣ ਵੀ ਇਹੀ ਚੀਜ਼ ਹੈ ਵੀ ਜਿਹੋ ਜਿਹੀ ਸਾਡੀ ਸੋਚ ਹੈ ਉਹੋ ਜਿਹੀ ਸਾਡੇ ਖਾਣਾ ਖਾਂਦੇ ਸਮੇਂ ਸਾਡੇ ਅੰਦਰ ਜਾਣੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ।
ਅਤੇ ਜਦੋਂ ਅਸੀਂ ਵਾਰ-ਵਾਰ ਆਪਣੇ ਸਰੀਰ ਨੂੰ ਇਹ ਗੱਲ ਕਹੀ ਜਾਵਾਂਗੇ ਵੀ ਮੇਰੇ ਤਾਂ ਸਰੀਰ ਬਹੁਤ ਥੱਕਿਆ ਪਿਆ, ਮੈਂ ਤਾਂ ਅੱਜ ਬਹੁਤ ਕੰਮ ਕਰ ਲਿਆ, ਤਾਂ ਸਾਡਾ ਸਰੀਰ ਹੈ ਜਿਹੜਾ, ਸਾਡੇ ਦਿਮਾਗ ਨੇ ਸਾਈਨ ਦੇ ਤਾ ਵੀ ਤੇਰਾ ਸਰੀਰ ਥੱਕਿਆ ਪਿਆ, ਤਾਂ ਉਵੇਂ ਹੀ ਉਹ ਸੋਚਣਾ ਸ਼ੁਰੂ ਕਰ ਦੂਗਾ ਵੀ ਮੇਰਾ ਤਾਂ ਸਰੀਰ ਥੱਕਿਆ ਪਿਆ, ਮੈਂ ਅੱਗੇ ਕੁਛ ਨਹੀਂ ਕਰ ਸਕਦਾ ਹੈਗਾ ਹੁਣ। ਸਾਡਾ ਸਰੀਰ ਹੈ ਜਿਹੜਾ ਉਵੇਂ ਉਹ ਥਕਾਵਟ ਮੰਨਣੀ ਸ਼ੁਰੂ ਕਰ ਦੂਗਾ। ਸਾਡਾ ਦਿਮਾਗ ਹੈ ਜਿਹੜਾ ਉਸੇ ਤਰ੍ਹਾਂ ਹੀ ਸੈਟਅਪ ਹੋ ਜਾਂਦਾ ਵੀ ਠੀਕ ਹੈ, ਮੇਰਾ ਤਾਂ ਸਰੀਰ ਥੱਕ ਗਿਆ, ਮੈਂ ਕੁਛ ਨਹੀਂ ਕਰ ਸਕਦਾ। ਅਸੀਂ ਰੈਸਟ ਕਰਨ ਦੇ ਬਾਵਜੂਦ ਵੀ ਸਾਡਾ ਸਰੀਰ ਹੈ ਜਿਹੜਾ ਪੂਰੀ ਤਰ੍ਹਾਂ ਤੰਦਰੁਸਤ ਨਹੀਂ ਰਹਿੰਦਾ ਹੈਗਾ, ਫਿਰ ਵੀ ਅਸੀਂ ਥੱਕਿਆ ਥੱਕਿਆ ਜਿਹਾ ਮਹਿਸੂਸ ਕਰਦੇ ਹਾਂ। ਸਾਰਾ ਸਾਡੇ ਸੋਚਣ ਦੀ ਸ਼ਕਤੀ ਦੀ ਤਾਕਤ ਹੈ। ਜਿਹੋ ਜਿਹੀ ਅਸੀਂ ਨੇ ਦਿਮਾਗ ਦੀ ਮੈਂਟੈਲਿਟੀ ਬਣਾ ਲਈ ਆਪਣੀ, ਉਹੋ ਜਿਹੀ ਸਾਡੇ ਸਰੀਰ 'ਤੇ ਪ੍ਰਭਾਵ ਪੈਣੇ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ। ਅਸੀਂ ਆਪਣੇ ਥੋਟਸ ਅਤੇ ਵਰਡਸ ਦੇ ਨਾਲ ਜਿਹੋ ਜਿਹੇ ਅਸੀਂ ਬੋਲ ਬੋਲਦੇ ਹਾਂ ਅਤੇ ਸਾਡੇ ਵਿਚਾਰ ਨੇ, ਇਹ ਦੋ ਗੱਲਾਂ ਨੇ, ਸਾਡੇ ਥੋਟਸ ਅਤੇ ਵਿਚਾਰ, ਇਹ ਕੀ ਹੈ, ਸਾਡੇ ਬਿਮਾਰ ਹੋਣ ਦਾ ਕਾਰਨ ਬਣ ਜਾਂਦੇ ਨੇ। ਜਿਹੋ ਜਿਹਾ ਅਸੀਂ ਖਾਣਾ ਖਾਂਦੇ ਸਮੇਂ ਬੋਲ ਰਹੇ ਹਾਂ, ਸੁਣ ਰਹੇ ਹਾਂ, ਅਤੇ ਉਸ ਤੋਂ ਬਾਅਦ ਜਿਹੋ ਜਿਹਾ ਅਸੀਂ ਖਾਣਾ ਖਾਂਦੇ ਸਮੇਂ ਸੋਚ ਰਹੇ ਹਾਂ, ਸਾਡੀ ਸੋਚ ਹੈ, ਉਹੋ ਜਿਹੀ ਪ੍ਰਭਾਵ ਸਾਡੇ ਸਰੀਰ 'ਤੇ ਛੱਡਣਾ ਸ਼ੁਰੂ ਹੋ ਜਾਂਦੀ ਹੈ। ਜੇਕਰ ਸਾਨੂੰ ਕੋਈ ਪੁੱਛਦਾ ਹੈ ਕਿ ਤੇਰਾ ਕੀ ਹਾਲ ਹੈ, ਫੋਰ ਐਗਜ਼ਾਮਪਲ ਪੁੱਛ ਲੈਂਦੇ ਆਪਾਂ ਵੀ ਤੁਹਾਡਾ ਕੀ ਹਾਲ ਹੈ, ਕਿਵੇਂ ਹੋ ਤੁਸੀਂ, ਠੀਕ ਠਾਕ ਹੋ, ਤਾਂ ਕੁਝ ਲੋਕ ਮੈਂ ਇਹ ਕਹਿੰਦੇ ਸੁਣੇ ਨੇ, ਭਾਈ ਬੁਰਾ ਹਾਲ ਹੈ ਮੇਰਾ ਤਾਂ, ਮਨ ਦੇ ਵਿੱਚ ਵੀਹ ਟੈਨਸ਼ਨਾਂ ਗਿਣਾਉਣ ਲੱਗ ਜਾਂਦੇ ਨੇ, ਮੇਰਾ ਆਹ ਹੋ ਗਿਆ, ਉਹ ਹੋ ਗਿਆ। ਇਹ ਸਾਰੀਆਂ ਸਮੱਸਿਆਵਾਂ ਕੀ ਨੇ? ਜਦੋਂ ਅਸੀਂ ਦੂਸਰੇ ਬੰਦੇ ਨੂੰ ਸਹੀ ਤਰੀਕੇ ਦੇ ਨਾਲ ਆਪਣੇ ਬਾਰੇ ਦੱਸਿਆ ਹੀ ਨਹੀਂ ਹੈਗਾ, ਤਾਂ ਸਾਡੇ ਦਿਮਾਗ ਦਾ ਜਿਹੜਾ ਮਾਨਸਿਕ ਸ਼ਕਤੀ ਉਹ ਪਹਿਲਾਂ ਹੀ ਬਿਮਾਰ ਪਈ ਆ, ਉਹ ਹੋਰ ਜ਼ਿਆਦਾ ਦੱਸਣ ਨਾਲ ਬਿਮਾਰ ਹੋ ਜੂਗੀ। ਜੇ ਅਸੀਂ ਉਹੀ ਗੱਲਾਂ ਨੂੰ ਵਧੀਆ ਤਰੀਕੇ ਦੇ ਨਾਲ ਦੱਸਾਂਗੇ ਕਿ ਭਾਈ ਮੇਰਾ ਬਹੁਤ ਵਧੀਆ ਹਾਲ ਹੈ, ਪਰਮਾਤਮਾ ਦੀ ਕਿਰਪਾ, ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ, ਤਾਂ ਤੁਹਾਡੇ ਅੰਦਰ ਖੁਦ ਹੀ ਚੰਗੀਆਂ ਵਾਈਬਸ ਆਉਣੀਆਂ ਸ਼ੁਰੂ ਹੋ ਜਾਣਗੀਆਂ। ਪੋਜ਼ੀਟਿਵਿਟੀ ਇੰਨੀ ਕੁ ਆਉਣੀ ਤੁਹਾਡੇ ਅੰਦਰ ਸ਼ੁਰੂ ਹੋ ਜੂਗੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਜੋ ਜਿਹੋ ਜਿਹਾ ਤੁਸੀਂ ਸੋਚੋਗੇ, ਉਹੋ ਜਿਹੀ ਉਹ ਚੀਜ਼ਾਂ ਤੁਸੀਂ ਆਪਣੇ ਆਪ 'ਤੇ ਇੰਪਲੀਮੈਂਟ ਕਰਨੀਆਂ ਸ਼ੁਰੂ ਕਰ ਦੋਗੇ, ਤਾਂ ਤੁਹਾਨੂੰ ਕਦੇ ਵੀ ਕੋਈ ਮੁਸ਼ਕਲ ਵੱਡੀ ਨਹੀਂ ਲੱਗੂਗੀ। ਹਰੇਕ ਇਨਸਾਨ ਦੀ ਪ੍ਰਕਿਰਤੀ ਦਾ ਨਿਯਮ ਹੈ ਇਹ, ਸੁੱਖ ਦੁੱਖ ਹਰੇਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਸਾਨੂੰ ਇਹ ਚੀਜ਼ਾਂ ਤੋਂ ਘਬਰਾਉਣਾ ਨਹੀਂ ਚਾਹੀਦਾ ਹੈਗਾ ਕਦੇ ਵੀ। ਕੋਈ ਮੁਸ਼ਕਲਾਂ ਵੱਡੀਆਂ ਨਹੀਂ ਹੁੰਦੀਆਂ ਹੈਗੀਆਂ। ਅਸੀਂ ਖੁਦ ਛੋਟੀਆਂ-ਛੋਟੀਆਂ ਗੱਲਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਰੂਪ ਦੇ ਦਿੰਦੇ ਹਾਂ। ਕਿਵੇਂ ਦੇ ਦਿੰਦੇ ਹਾਂ? ਸਾਡੇ ਸੋਚ ਦੇ ਨਾਲ। ਹਮੇਸ਼ਾ ਖੁਦ ਖਿੜੇ ਮੱਥੇ ਰਹੋਗੇ ਤਾਂ ਦੂਜਿਆਂ 'ਤੇ ਵੀ ਤੁਹਾਡਾ ਚੰਗਾ ਪ੍ਰਭਾਵ ਪਊਗਾ, ਦੂਜੇ ਵੀ ਤੁਹਾਨੂੰ ਖਿੜੇ ਮੱਥੇ ਮਿਲਣਗੇ। ਜੇ ਤੁਸੀਂ ਖੁਦ ਰੋਂਦੇ ਰਹੋਗੇ ਤਾਂ ਕੁਛ ਟਾਈਮ ਤਾਂ ਤੁਹਾਡੇ ਨਾਲ ਕੋਈ ਗੱਲਾਂ ਕਰੂਗਾ, ਪਰ ਥੋੜ੍ਹੇ ਟਾਈਮ ਕਹਿ ਦੂ ਵੀ ਉਹ ਤਾਂ ਰੋਣ ਸੂਰਤ ਹੈ, ਰੋਂਦੀ ਰੂਹ ਨਾਲ ਗੱਲਾਂ ਕਰਦਾ ਹੈ, ਉਹਨੂੰ ਕੀ ਛੇੜਨਾ ਹੈ, ਉਹ ਤਾਂ ਬਸ ਆਪਣੇ ਹੀ ਰੋਣੇ ਰੋਂਦਾ ਰਹਿੰਦਾ ਹੈ। ਬੰਦਾ ਤੁਹਾਡੇ ਮੂੰਹ 'ਤੇ ਨਹੀਂ ਕਹੂਗਾ, ਪਰ ਤੁਹਾਡੇ ਪਿੱਠ ਪਿੱਛੇ ਇਹ ਗੱਲਾਂ ਜ਼ਰੂਰ ਹੋਣਗੀਆਂ। ਤੁਹਾਡੇ ਚਿਹਰੇ ਦੀ ਰੌਣਕ ਹੈ ਜਿਹੜੀ, ਉਹ ਤੁਹਾਨੂੰ ਕਦੇ ਵੀ ਢਹਿੰਦੀ ਕਲਾ ਦੇ ਵਿੱਚ ਨਹੀਂ ਜਾਣ ਦੇਊਗੀ, ਤੁਹਾਨੂੰ ਕਦੇ ਵੀ ਉਲਝਿਆ ਹੋਇਆ ਮਹਿਸੂਸ ਨਹੀਂ ਕਰਨ ਦੇਊਗੀ। ਤੁਸੀਂ ਹਮੇਸ਼ਾ ਆਪਣੇ ਆਪ ਨੂੰ ਸੁਲਝਿਆ ਹੋਇਆ ਮਹਿਸੂਸ ਕਰੋਗੇ। ਕਈ ਵਾਰ ਤਾਂ ਸਾਡੇ ਕਈ ਸਾਲਾਂ ਦੇ ਬਣੇ ਹੋਏ ਰਿਸ਼ਤੇ ਨੇ, ਉਹ ਛੋਟੀ ਛੋਟੀ ਸਾਡੀ ਸੋਚ 'ਤੇ, ਸਾਡੀਆਂ ਗੱਲਾਂ 'ਤੇ ਵਿਗੜ ਜਾਂਦੇ ਨੇ। ਕਿਵੇਂ ਵਿਗੜ ਜਾਂਦੇ ਨੇ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਕੌਣ ਕਿਹੜੀ ਗੱਲ 'ਤੇ ਕਿਵੇਂ ਰੁੱਸ ਜਾਵੇ, ਕਿਹੜੀ ਛੋਟੀ ਜਿਹੀ ਗੱਲ ਨੂੰ ਮਾਈਂਡ ਕਰ ਜਾਵੇ। ਅਸੀਂ ਤਾਂ ਇਹ ਸੋਚਦੇ ਰਹਿੰਦੇ ਹਾਂ ਵੀ ਛੋਟੇ ਛੋਟੇ ਗੱਲਾਂ ਨੇ, ਠੀਕ ਹੈ, ਮੈंने ਇੰਨੀ ਕੁ ਗੱਲ ਕਹਿ ਤੀ, ਪਰ ਅੱਗੇ ਵਾਲੇ ਦਾ ਨਹੀਂ ਨਾ ਪਤਾ ਹੈਗਾ ਵੀ ਇਹ ਤੁਹਾਡੀ ਛੋਟੀ ਜਿਹੀ ਗੱਲ ਨੂੰ ਕਿਸ ਤਰੀਕੇ ਨਾਲ ਸੋਚ ਰਿਹਾ ਉਹ, ਸਿਰਫ ਕਾਹਦੀ ਕਾਹਦੇ ਆਧਾਰ 'ਤੇ? ਸੋਚਣ ਦੇ ਆਧਾਰ 'ਤੇ। ਉਹਦੀ ਸੋਚ ਇਸ ਤਰ੍ਹਾਂ ਦੀ ਹੈ ਵੀ ਤੁਹਾਨੂੰ ਉਹਨੇ ਤੁਹਾਨੂੰ ਮਾੜਾ, ਤੁਹਾਡੇ ਬਾਰੇ ਮਾੜਾ ਸੋਚਣਾ ਸ਼ੁਰੂ ਕਰ ਦਿੱਤਾ। ਉਹ ਛੋਟੀ ਜਿਹੀ ਤੁਹਾਡੀ ਕਿਸੇ ਗੱਲ 'ਤੇ ਗੁੱਸਾ ਹੋ ਜਾਊਗਾ। ਇਹ ਰਿਸ਼ਤੇ ਮਜ਼ਬੂਤ ਨਹੀਂ ਹੁੰਦੇ ਹੈਗੇ ਜਦੋਂ ਅਸੀਂ ਛੋਟੇ ਛੋਟੀਆਂ ਗੱਲਾਂ 'ਤੇ ਸਾਡੀ ਸੋਚਣ ਸ਼ਕਤੀ ਹੈ ਜਿਹੜੀ ਮਜਬੂਰ ਹੋ ਜਾਂਦੀ ਹੈ ਛੋਟੇ ਛੋਟੀਆਂ ਗੱਲਾਂ ਨੂੰ ਸੋਚਣ ਬਾਰੇ। ਅਸੀਂ ਗੁੱਸੇ ਗਿਲੇ ਕਰਕੇ ਬੈਠ ਜਾਂਦੇ ਹਾਂ। ਜਿੰਨਾ ਚਿਰ ਅਸੀਂ ਆਪਣੇ ਸਰੀਰ ਨੂੰ ਠੀਕ ਨਹੀਂ ਰੱਖਦੇ ਹੈਗੇ, ਸਾਡੇ ਦਿਮਾਗ ਨੂੰ ਸਹੀ ਨਹੀਂ ਰੱਖਦੇ ਹੈਗੇ, ਓਨਾ ਚਿਰ ਅਸੀਂ ਆਪਣੇ ਆਪ ਨੂੰ ਜਿੰਨਾ ਮਰਜ਼ੀ ਚੰਗੇ ਫਲ ਫਰੂਟ ਖਾ ਲਓ, ਜਿੰਨਾ ਮਰਜ਼ੀ ਚੰਗੇ ਕੋਈ ਵੀ ਜੂਸ ਵਗੈਰਾ ਪੀ ਲਓ, ਤਾਂ ਅਸੀਂ ਤੰਦਰੁਸਤ ਨਹੀਂ ਰਹਿ ਸਕਦੇ ਹੈਗੇ ਜਦੋਂ ਤੱਕ ਸਾਡੀ ਮਾਨਸਿਕ ਸ਼ਕਤੀ ਸਹੀ ਨਹੀਂ ਹੈਗੀ। ਤੁਸੀਂ ਕਿੰਨੇ ਵੀ ਚੰਗੇ ਬਣ ਜਾਓ, ਕਿੰਨੀਆਂ ਵੀ ਚੰਗੀਆਂ ਗੱਲਾਂ ਕਰ ਲਓ, ਪਰ ਜਦੋਂ ਤੁਹਾਡਾ ਦਿਮਾਗ ਤੁਹਾਡੇ ਕੰਟਰੋਲ ਦੇ ਵਿੱਚ ਹੈ ਤਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖ ਸਕਦੇ ਹੋ। ਕਿਵੇਂ ਰੱਖ ਸਕਦੇ ਹੋ? ਜਦੋਂ ਤੁਸੀਂ ਚੰਗਾ ਸੋਚ ਰਹੇ ਹੋ, ਤੁਹਾਡੀ ਚੰਗੀ ਸੋਚ ਹੈ, ਤੁਹਾਡੇ ਚੰਗੇ ਬੋਲ ਨੇ। ਜੇ ਤੁਹਾਡੇ ਮਾੜੇ ਬੋਲ ਨੇ, ਤੁਹਾਡੇ ਖਾਣੇ ਖਾਣਾ ਖਾਂਦੇ ਸਮੇਂ ਤੁਸੀਂ ਮਾੜੇ ਬੋਲ ਬੋਲ ਰਹੇ ਹੋ ਜਾਂ ਤੁਸੀਂ ਅਜਿਹੀਆਂ ਚੀਜ਼ਾਂ ਦੇਖ ਰਹੇ ਹੋ ਜਿਨ੍ਹਾਂ ਦਾ ਗਲਤ ਅਸਰ ਤੁਹਾਡੇ ਖਾਣੇ 'ਤੇ ਪੈ ਰਿਹਾ, ਤਾਂ ਇਹ ਵੀ ਬਹੁਤ ਨੁਕਸਾਨਦਾਇਕ ਚੀਜ਼ਾਂ ਨੇ। ਤਾਂ ਇਹ ਸਾਰੀਆਂ ਜਿਹੜੀਆਂ ਛੋਟੀਆਂ ਛੋਟੀਆਂ ਅਕਸਰ ਇਹ ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਸਾਡੇ ਨਾਲ ਸਮਾਜ ਦੇ ਵਿੱਚ ਸਾਡੇ ਆਪਣੇ ਸਰੀਰ 'ਤੇ ਵਾਪਰਦੀਆਂ ਰਹਿੰਦੀਆਂ ਨੇ। ਤੁਹਾਨੂੰ ਇਹ ਬਿਲਕੁਲ ਸਹੀ ਅਤੇ ਸੱਚੀਆਂ ਗੱਲਾਂ ਦੱਸੀਆਂ ਨੇ ਵੀ ਸਾਡੇ ਨਾਲ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ ਅਤੇ ਅਸੀਂ ਇਹ ਚੀਜ਼ਾਂ ਕਰਦੇ ਰਹਿੰਦੇ ਹਾਂ। ਹੁਣ ਕਿਹੜੀਆਂ ਨੇ ਦੋ ਚੀਜ਼ਾਂ? ਸਾਡੇ ਬੋਲ, ਸਾਡੇ ਥੋਟਸ, ਸਾਡੀ ਸੋਚ ਅਤੇ ਸਾਡੇ ਵਿਚਾਰ ਕਿਸ ਤਰ੍ਹਾਂ ਦੇ ਨੇ। ਸਾਡੇ ਵਿਚਾਰ ਅਤੇ ਸਾਡੇ ਕੀ ਨੇ ਵਰਡਸ, ਸਾਡੇ ਸ਼ਬਦ। ਅਸੀਂ ਆਪਣੇ ਦੋ ਚੀਜ਼ਾਂ 'ਤੇ ਕੰਟਰੋਲ ਰੱਖਣਾ ਹੈ, ਸਾਡੇ ਵਿਚਾਰਾਂ 'ਤੇ ਅਤੇ ਸਾਡੀ ਸੋਚ 'ਤੇ, ਸਾਡੇ ਬੋਲਣ ਦੇ ਤਰੀਕੇ 'ਤੇ, ਥੋਟਸ ਐਂਡ ਵਰਡਸ। ਦੋਨਾਂ ਚੀਜ਼ਾਂ 'ਤੇ ਜੇ ਅਸੀਂ ਆਪਣੇ ਆਪ 'ਤੇ ਕੰਟਰੋਲ ਰੱਖਾਂਗੇ, ਇਹਨਾਂ ਨੂੰ ਆਪਣੇ ਖਾਣਾ ਖਾਂਦੇ ਸਮੇਂ, ਕੁਝ ਵੀ ਪੀਂਦੇ ਸਮੇਂ ਨਹੀਂ ਇਹ ਚੀਜ਼ਾਂ ਦੀ ਵਰਤੋਂ ਕਰਾਂਗੇ ਮਾੜੇ ਤਰੀਕੇ ਦੇ ਨਾਲ, ਨੈਗੇਟਿਵਿਟੀਆਂ ਭਰੇ ਨਾਲ, ਤਾਂ ਅਸੀਂ ਕਦੇ ਵੀ ਬਿਮਾਰ ਨਹੀਂ ਹੋਵਾਂਗੇ। ਸਾਡਾ ਸਰੀਰ ਹੈ ਜਿਹੜਾ ਹਮੇਸ਼ਾ ਤੰਦਰੁਸਤ ਤੇ ਰਿਸ਼ਟ ਪੁਸ਼ਟ ਭਰਿਆ ਰਹੂਗਾ। ਜਦੋਂ ਵੀ ਕੁਝ ਵੀ ਖਾਣਾ ਤਾਂ ਉਦੋਂ ਚੰਗੀ ਸੋਚ ਸੋਚੋ, ਚੰਗੀਆਂ ਗੱਲਾਂ ਕਰੋ। ਕੋਸ਼ਿਸ਼ ਕਰੋ ਵੀ ਖਾਣਾ ਖਾਂਦੇ ਸਮੇਂ ਬਿਲਕੁਲ ਵੀ ਅਜਿਹੀਆਂ ਗੱਲਾਂ ਦਿਮਾਗ 'ਚ ਨਾ ਲਿਆਓ ਜਾਂ ਅਜਿਹੀਆਂ ਗੱਲਾਂ ਨਾ ਕਰੋ ਜਿਨ੍ਹਾਂ ਦਾ ਤੁਹਾਡੇ ਖਾਣੇ 'ਤੇ ਬੁਰਾ ਅਸਰ ਪਵੇ। ਨੰਬਰ ਦੋ 'ਤੇ ਕਦੇ ਵੀ ਮਾੜੇ ਬੋਲ ਨਾ ਬੋਲੋ। ਕੋਈ ਕੁਛ ਸੁਣ ਰਿਹਾ, ਕੋਈ ਬੋਲ ਰਿਹਾ, ਕਿਸੇ ਨੂੰ ਕੋਈ ਗਲਤ ਸ਼ਬਦ ਬੋਲਦਾ, ਕੋਈ ਅਪਸ਼ਬਦ ਬੋਲ ਰਿਹਾ, ਉਹ ਚੀਜ਼ਾਂ ਤੋਂ ਪਰਹੇਜ਼ ਕਰੋ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨੇ ਸਾਡੇ ਖਾਣੇ ਦੇ ਵਿੱਚ ਉਹ ਚੀਜ਼ਾਂ ਦਾ ਪ੍ਰਭਾਵ ਪੈ ਕੇ ਸਾਡੇ ਅੰਦਰ ਨੇ ਜਿਹੜੀਆਂ ਉਹ ਸ਼ਾਮਲ ਹੋ ਜਾਂਦੀਆਂ ਨੇ। ਫਿਰ ਸਾਡਾ ਸਰੀਰ ਹੈ ਜਿਹੜਾ ਮਾਨਸਿਕ ਤੌਰ 'ਤੇ ਬਿਮਾਰ ਹੁੰਦਾ। ਸਰੀਰਕ ਤੌਰ 'ਤੇ ਤਾਂ ਬਿਮਾਰ ਹੋਣਾ ਹੀ ਹੋਣਾ, ਉਹਦੇ ਨਾਲ ਮਾਨਸਿਕ ਤੌਰ 'ਤੇ ਵੀ ਬਿਮਾਰ ਹੁੰਦਾ, ਕਿਉਂਕਿ ਸਰੀਰਕ ਤੌਰ 'ਤੇ ਬਿਮਾਰੀ ਤਾਂ ਦਿਸ ਜਾਂਦੀ ਹੈ ਪਰ ਮਾਨਸਿਕ ਤੌਰ 'ਤੇ ਬਿਮਾਰ ਬੰਦੇ ਦਾ ਨਹੀਂ ਪਤਾ ਲੱਗਦਾ ਹੈਗਾ। ਅਸੀਂ ਹੋਰੇ ਉਲਝਣਾਂ ਦੇ ਵਿੱਚ ਫਸੇ ਰਹਿੰਦੇ ਹਾਂ ਵੀ ਪਤਾ ਨਹੀਂ ਕੀ ਹੋ ਗਿਆ, ਕਿਉਂ ਸਰੀਰ ਐਵੇਂ ਰਹਿੰਦਾ, ਥੱਕਿਆ ਰਹਿੰਦਾ, ਟੁੱਟਿਆ ਰਹਿੰਦਾ, ਸਰੀਰ 'ਚ ਜਾਨ ਨਹੀਂ। ਇਹ ਚੀਜ਼ਾਂ ਸਾਰੀਆਂ ਨੇ ਇਹ ਸਾਡੇ ਸੋਚ, ਸਾਡੀ ਸੋਚ ਵਿਚਾਰ ਤੇ ਸਾਡੇ ਬੋਲਾਂ ਦੇ ਕਾਰਨ ਹੁੰਦੀਆਂ ਨੇ। ਸੋ ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀਆਂ ਇਹ ਮੇਰੀਆਂ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ।